ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀ, ਬਾਈ, ਤੇਈ ਅਪ੍ਰੈਲ ਦਾ ਵਿਸ਼ਾਲ ਮੇਲਾ ਹੋਣ ਜਾ ਰਿਹਾ ਹੈ ਔਰ ਇਸ ਵਾਰ ਸਮੂਹਿਕ ਇੱਕੀ ਕੁੜੀਆਂ ਦੇ ਵਿਵਾਹ ਰੱਖੇ ਗਏ ਨੇ, ਜਿਹਦੇ ਵਿੱਚ ਅੱਜ ਸਾਡੇ ਬੁੱਢਾ ਦਲ ਤੋਂ ਸਾਡੇ ਆਦਰਨੀय ਸਨਮਾਨਿਤ ਬਾਬਾ ਮਾਨ ਸਿੰਘ ਮੰਨਾ ਜੀ ਆਪਣੇ ਪੂਰੇ ਪਰਿਵਾਰ ਨਾਲ, ਪੂਰੇ ਸਿੰਘਾਂ ਨਾਲ ਪਹੁੰਚੇ ਨੇ। ਪ੍ਰੇਮਧਾਮ ਪਰਿਵਾਰ ਵੱਲੋਂ ਮੈਂ ਪੂਰਾ ਸਵਾਗਤ ਕਰਦਾ, ਤਹਿ ਦਿਲੋਂ ਸਵਾਗਤ ਕਰਦਾ। ਅੱਜ ਉਹਨਾਂ ਨੇ ਸਾਨੂੰ ਬਹੁਤ ਅੱਛੀਆਂ ਅੱਛੀਆਂ ਗੱਲਾਂ ਦੱਸੀਆਂ ਕਿ ਵਿਆਹ ਦੇ ਵਿੱਚ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ, ਕਿੱਦਾਂ ਦੇ ਕੰਮ ਕਰਨੇ ਚਾਹੀਦੇ ਹੈ। ਸਾਨੂੰ ਇੱਕ ਅਨੁਵਾਸ਼ਨ ਦਿੱਤਾ ਕਿ ਆਉਣ ਵਾਲੀ ਬਾਈ ਤਰੀਕ ਨੂੰ ਸਾਡੇ ਪੂਰੇ ਸਿੰਘਾਂ ਦੀ ਪੂਰੀ ਟੀਮ ਵਿਆਹ ਦੇ ਵਿੱਚ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ।
ਅੱਜ ਅਸੀਂ ਇੱਕ ਨਿੱਘੇ ਪੈਗਾਮ ਦੇ ਉੱਪਰ ਪ੍ਰੇਮ ਧਾਮ ਦੇ ਜਿਹੜੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਸਾਨੂੰ ਬੁਲਾਇਆ ਗਿਆ ਸੀਗਾ ਵੀ ਬਾਈ ਅਪ੍ਰੈਲ ਨੂੰ ਅਸੀਂ ਕੁਝ ਬੱਚੀਆਂ ਦੇ ਵਿਆਹ ਕਰਨੇ ਆ। ਆਪਸੀ ਭਾਈਚਾਰਕ ਨੂੰ ਮੁੱਖ ਰੱਖਦੇ ਹੋਏ ਉਸ ਚੀਜ਼ ਦੇ ਉੱਪਰ ਵਿਚਾਰ ਕੀਤੀ ਗਈ ਵੀ ਕਿੱਦਾਂ ਇਸ ਚੀਜ਼ ਨੂੰ ਸੰਪੰਨ ਕੀਤਾ ਜਾਵੇ। ਗਾਂਹ ਵੀ ਕੋਈ ਮੀਟਿੰਗ ਹੋਏਗੀ, ਉਹ ਆਪਾਂ ਰਲ ਕੇ ਕਰਾਂਗੇ। ਇਹ ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ ਹੈਗੀ। ਜੇ ਕੋਈ ਚੰਗਾ ਕਰ ਰਿਹਾ ਆ ਤੇ ਉਹਨੂੰ ਆਪਾਂ ਉਤਸ਼ਾਹਿਤ ਕਰਨਾ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀ, ਬਾਈ, ਤੇਈ ਅਪ੍ਰੈਲ ਦਾ ਵਿਸ਼ਾਲ ਮੇਲਾ ਹੋਣ ਜਾ ਰਿਹਾ ਹੈ ਔਰ ਇਸ ਵਾਰ ਸਮੂਹਿਕ ਇੱਕੀ ਕੁੜੀਆਂ ਦੇ ਵਿਵਾਹ ਰੱਖੇ ਗਏ ਨੇ, ਜਿਹਦੇ ਵਿੱਚ ਅੱਜ ਸਾਡੇ ਬੁੱਢਾ ਦਲ ਤੋਂ ਸਾਡੇ ਆਦਰਨੀय ਸਨਮਾਨਿਤ ਬਾਬਾ ਮਾਨ ਸਿੰਘ ਮੰਨਾ ਜੀ ਆਪਣੇ ਪੂਰੇ ਪਰਿਵਾਰ ਨਾਲ, ਪੂਰੇ ਸਿੰਘਾਂ ਨਾਲ ਪਹੁੰਚੇ ਨੇ। ਪ੍ਰੇਮਧਾਮ ਪਰਿਵਾਰ ਵੱਲੋਂ ਮੈਂ ਪੂਰਾ ਸਵਾਗਤ ਕਰਦਾ, ਤਹਿ ਦਿਲੋਂ ਸਵਾਗਤ ਕਰਦਾ। ਅੱਜ ਉਹਨਾਂ ਨੇ ਸਾਨੂੰ ਬਹੁਤ ਅੱਛੀਆਂ ਅੱਛੀਆਂ ਗੱਲਾਂ ਦੱਸੀਆਂ ਕਿ ਵਿਆਹ ਦੇ ਵਿੱਚ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ, ਕਿੱਦਾਂ ਦੇ ਕੰਮ ਕਰਨੇ ਚਾਹੀਦੇ ਹੈ। ਸਾਨੂੰ ਇੱਕ ਅਨੁਵਾਸ਼ਨ ਦਿੱਤਾ ਕਿ ਆਉਣ ਵਾਲੀ ਬਾਈ ਤਰੀਕ ਨੂੰ ਸਾਡੇ ਪੂਰੇ ਸਿੰਘਾਂ ਦੀ ਪੂਰੀ ਟੀਮ ਵਿਆਹ ਦੇ ਵਿੱਚ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੋਗੀ।
ਅੱਜ ਅਸੀਂ ਇੱਕ ਨਿੱਘੇ ਪੈਗਾਮ ਦੇ ਉੱਪਰ ਪ੍ਰੇਮ ਧਾਮ ਦੇ ਜਿਹੜੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਸਾਨੂੰ ਬੁਲਾਇਆ ਗਿਆ ਸੀਗਾ ਵੀ ਬਾਈ ਅਪ੍ਰੈਲ ਨੂੰ ਅਸੀਂ ਕੁਝ ਬੱਚੀਆਂ ਦੇ ਵਿਆਹ ਕਰਨੇ ਆ। ਉਹਦੇ ਵਿੱਚ ਉਹ ਹਰ ਧਰਮ ਦੀਆਂ ਹੋਣ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਹਿੰਦੂ ਹੋਣ, ਉਹਦੇ ਵਿੱਚ ਆਪਸੀ ਭਾਈਚਾਰਕ ਨੂੰ ਮੁੱਖ ਰੱਖਦੇ ਹੋਏ ਉਸ ਚੀਜ਼ ਦੇ ਉੱਪਰ ਵਿਚਾਰ ਕੀਤੀ ਗਈ ਵੀ ਕਿੱਦਾਂ ਇਸ ਚੀਜ਼ ਨੂੰ ਸੰਪੰਨ ਕੀਤਾ ਜਾਵੇ। ਗਾਂਹ ਵੀ ਕੋਈ ਮੀਟਿੰਗ ਹੋਏਗੀ, ਉਹ ਆਪਾਂ ਰਲ ਕੇ ਕਰਾਂਗੇ। ਇਹ ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ ਹੈਗੀ। ਜੇ ਕੋਈ ਚੰਗਾ ਕਰ ਰਿਹਾ ਆ ਤੇ ਉਹਨੂੰ ਆਪਾਂ ਉਤਸ਼ਾਹਿਤ ਕਰਨਾ ਹੈ, ਨਾ ਕਿ ਆਪਾਂ ਇੱਕ ਦੂਜੇ ਦੇ ਪੈਰ ਖਿੱਚਣੇ ਆ। ਚੰਗਿਆ ਤੇ ਉਹਦੇ ਨਾਲ ਆ।
ਬਾਬਾ ਜੀ, ਤੁਸੀਂ ਅੱਜ ਇੱਥੇ ਪਹਿਲੀ ਵਾਰੀ ਪਹੁੰਚੇ ਹੋ ਪ੍ਰੇਮ ਧਾਮ?
ਬਿਲਕੁਲ, ਮੇਰੇ ਕੋਲ ਕੱਲ।
ਤੇ ਅੱਜ ਤੁਹਾਨੂੰ ਪ੍ਰੇਮ ਧਾਮ ਆ ਕੇ ਫਿਰ ਬੰਟੀ ਬਾਬਾ ਜੀ ਦਾ ਜਿਹੜਾ ਤੁਸੀਂ ਬਚਨ ਸੁਣੇ, ਤੁਸੀਂ ਇੱਕ ਦੂਜੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਕਿਹੋ ਜਿਹਾ ਮਹਿਸੂਸ?
ਜੋ ਉਹਨਾਂ ਦੀ ਗੱਲ ਆ, ਡਾਊਨ ਟੂ ਅਰਥ ਹੀ ਆ। ਜਿੱਦਾਂ ਅਸੀਂ ਸਾਫ਼ ਮਨ ਦੇ ਨਾਲ ਆਪਣੇ ਪ੍ਰਚਾਰ ਦੇ ਵਿੱਚ ਚੱਲ ਰਹੇ ਆ, ਉਹ ਆਪਣੇ ਸਾਫ਼ ਮਨ ਦੇ ਨਾਲ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀ, ਬਾਈ, ਤੇਈ ਅਪ੍ਰੈਲ ਦਾ ਵਿਸ਼ਾਲ ਮੇਲਾ ਹੋਣ ਜਾ ਰਿਹਾ ਹੈ ਔਰ ਇਸ ਵਾਰ ਸਮੂਹਿਕ ਇੱਕੀ ਕੁੜੀਆਂ ਦੇ ਵਿਵਾਹ ਰੱਖੇ ਗਏ ਨੇ, ਜਿਹਦੇ ਵਿੱਚ ਅੱਜ ਸਾਡੇ ਬੁੱਢਾ ਦਲ ਤੋਂ ਸਾਡੇ ਆਦਰਨੀय ਸਨਮਾਨਿਤ ਬਾਬਾ ਮਾਨ ਸਿੰਘ ਮੰਨਾ ਜੀ ਆਪਣੇ ਪੂਰੇ ਪਰਿਵਾਰ ਨਾਲ, ਪੂਰੇ ਸਿੰਘਾਂ ਨਾਲ ਪਹੁੰਚੇ ਨੇ। ਪ੍ਰੇਮਧਾਮ ਪਰਿਵਾਰ ਵੱਲੋਂ ਮੈਂ ਪੂਰਾ ਸਵਾਗਤ ਕਰਦਾ, ਤਹਿ ਦਿਲੋਂ ਸਵਾਗਤ ਕਰਦਾ। ਅੱਜ ਉਹਨਾਂ ਨੇ ਸਾਨੂੰ ਬਹੁਤ ਅੱਛੀਆਂ ਅੱਛੀਆਂ ਗੱਲਾਂ ਦੱਸੀਆਂ ਕਿ ਵਿਆਹ ਦੇ ਵਿੱਚ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ, ਕਿੱਦਾਂ ਦੇ ਕੰਮ ਕਰਨੇ ਚਾਹੀਦੇ ਹੈ। ਸਾਨੂੰ ਇੱਕ ਅਨੁਵਾਸ਼ਨ ਦਿੱਤਾ ਕਿ ਆਉਣ ਵਾਲੀ ਬਾਈ ਤਰੀਕ ਨੂੰ ਸਾਡੇ ਪੂਰੇ ਸਿੰਘਾਂ ਦੀ ਪੂਰੀ ਟੀਮ ਵਿਆਹ ਦੇ ਵਿੱਚ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੋਗੀ।
ਅੱਜ ਅਸੀਂ ਇੱਕ ਨਿੱਘੇ ਪੈਗਾਮ ਦੇ ਉੱਪਰ ਪ੍ਰੇਮ ਧਾਮ ਦੇ ਜਿਹੜੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਸਾਨੂੰ ਬੁਲਾਇਆ ਗਿਆ ਸੀਗਾ ਵੀ ਬਾਈ ਅਪ੍ਰੈਲ ਨੂੰ ਅਸੀਂ ਕੁਛ ਬੱਚੀਆਂ ਦੇ ਵਿਆਹ ਕਰਨੇ ਆ। ਉਹਦੇ ਵਿੱਚ ਉਹ ਹਰ ਧਰਮ ਦੀਆਂ ਹੋਣ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਹਿੰਦੂ ਹੋਣ, ਉਹਦੇ ਵਿੱਚ ਆਪਸੀ ਭਾਈਚਾਰਕ ਨੂੰ ਮੁੱਖ ਰੱਖਦੇ ਹੋਏ ਉਸ ਚੀਜ਼ ਦੇ ਉੱਪਰ ਵਿਚਾਰ ਕੀਤੀ ਗਈ ਵੀ ਕਿੱਦਾਂ ਇਸ ਚੀਜ਼ ਨੂੰ ਸੰਪੰਨ ਕੀਤਾ ਜਾਵੇ। ਗਾਂਹ ਵੀ ਕੋਈ ਮੀਟਿੰਗ ਹੋਏਗੀ, ਉਹ ਆਪਾਂ ਰਲ ਕੇ ਕਰਾਂਗੇ। ਇਹ ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ ਹੈਗੀ। ਜੇ ਕੋਈ ਚੰਗਾ ਕਰ ਰਿਹਾ ਆ ਤੇ ਉਹਨੂੰ ਆਪਾਂ ਉਤਸ਼ਾਹਿਤ ਕਰਨਾ ਹੈ, ਨਾ ਕਿ ਆਪਾਂ ਇੱਕ ਦੂਜੇ ਦੇ ਪੈਰ ਖਿੱਚਣੇ ਆ। ਚੰਗਿਆ ਤੇ ਉਹਦੇ ਨਾਲ ਆ।
ਬਾਬਾ ਜੀ, ਤੁਸੀਂ ਅੱਜ ਇੱਥੇ ਪਹਿਲੀ ਵਾਰੀ ਪਹੁੰਚੇ ਹੋ ਪ੍ਰੇਮ ਧਾਮ?
ਬਿਲਕੁਲ, ਮੇਰੇ ਕੋਲ ਕੱਲ।
ਤੇ ਅੱਜ ਤੁਹਾਨੂੰ ਪ੍ਰੇਮ ਧਾਮ ਆ ਕੇ ਫਿਰ ਬੰਟੀ ਬਾਬਾ ਜੀ ਦਾ ਜਿਹੜਾ ਤੁਸੀਂ ਬਚਨ ਸੁਣੇ, ਤੁਸੀਂ ਇੱਕ ਦੂਜੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਕਿਹੋ ਜਿਹਾ ਮਹਿਸੂਸ?
ਜੋ ਉਹਨਾਂ ਦੀ ਗੱਲ ਆ, ਡਾਊਨ ਟੂ ਅਰਥ ਹੀ ਆ। ਜਿੱਦਾਂ ਅਸੀਂ ਸਾਫ਼ ਮਨ ਦੇ ਨਾਲ ਆਪਣੇ ਪ੍ਰਚਾਰ ਦੇ ਵਿੱਚ ਚੱਲ ਰਹੇ ਆ, ਉਹ ਆਪਣੇ ਸਾਫ਼ ਮਨ ਦੇ ਨਾਲ।